ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ ਹੋ ਜਾਓ ਤਿਆਰ, ਕਿਉਂਕਿ ਹੁਣ ਰਿੱਧੀ ਸਿੱਧੀ ਦੇ ਦਾਤਾ ਭਗਵਾਨ ਸ਼੍ਰੀ ਗਣੇਸ਼ ਅਤੇ ਧਨ ਦੀ ਦੇਵੀ ਮਾਂ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ 12 ਜੂਨ ਤੋਂ 18 ਜੂਨ, ਯਾਨੀ ਕਿ ਜੂਨ ਮਹੀਨੇ ਦੇ ਇਹ ਜੋ 7 ਦਿਨ ਹਨ, ਇਹਨਾਂ 7 ਦਿਨਾਂ ਦੇ ਵਿੱਚ ਤੁਹਾਨੂੰ ਮਿਲਣ ਵਾਲੀ ਹੈ 5 ਬਹੁਤ ਵੱਡੀ ਖੁਸ਼ਖਬਰੀ। ਜੀ ਹਾਂ ਦੋਸਤੋ, ਇਸ ਖੁਸ਼ਖਬਰੀ ਤੋਂ ਤੁਹਾਨੂੰ, ਜੀ ਹਾਂ ਦੋਸਤੋ, ਇਹ ਖੁਸ਼ਖਬਰੀ ਤੁਹਾਨੂੰ 7 ਜਨਮਾਂ ਵਿੱਚ ਵੀ ਨਹੀਂ ਮਿਲਣ ਵਾਲੀ, ਜੋ ਕਿ ਤੁਹਾਨੂੰ ਇਹਨਾਂ 7 ਦਿਨਾਂ ਵਿੱਚ ਮਿਲੇਗੀ। ਇਸ ਲਈ ਹੁਣ ਤੁਸੀਂ 100 kg ਮਠਿਆਈ ਦਾ ਆਰਡਰ ਕਰ ਦਿਓ, ਕਿਉਂਕਿ 100 kg ਮਠਿਆਈ ਵੰਡਣੀ ਪੈ ਸਕਦੀ ਹੈ। ਹੁਣ ਤੁਹਾਡੇ ਨਾਮ ਦੀ ਚਰਚਾ ਹੋਵੇਗੀ, ਹਰ ਜਗ੍ਹਾ ਘਰ ਘਰ ਮਠਿਆਈ ਵੰਡਦੇ ਫਿਰੋਗੇ ਤੁਸੀਂ। ਇੰਨੀ ਵੱਡੀ ਖੁਸ਼ਖਬਰੀ ਤੁਹਾਨੂੰ ਮਿਲਣ ਜਾ ਰਹੀ ਹੈ ਭਗਵਾਨ ਗਣੇਸ਼ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ। ਇਹਨਾਂ 7 ਦਿਨਾਂ ਦੇ ਵਿੱਚ 5 ਬਹੁਤ ਵੱਡੀ ਖੁਸ਼ਖਬਰੀ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹਨਾਂ 7 ਦਿਨਾਂ ਵਿੱਚ ਸ਼ੁਭ ਲਾਭ ਯੋਗ, ਬੁਧਾਤਾ ਰਾਜਯੋਗ, ਗਜ ਕੇਸਰੀ ਯੋਗ, ਧਨ ਲਕਸ਼ਮੀ ਪ੍ਰਾਪਤੀ ਯੋਗ, ਸਵਾਰਥ ਸਿੱਧੀ ਯੋਗ, ਅੰਮ੍ਰਿਤ ਸਿੱਧੀ ਯੋਗ, ਇਹ ਅਨੇਕਾਂ ਦੁਰਲਭ ਯੋਗ ਇੱਕੋ ਸਾਥ ਬਣ ਰਹੇ ਹਨ, ਜਿਸ ਨਾਲ ਕਿ 7 ਦਿਨ ਤੁਹਾਡੇ ਲਈ ਬਹੁਤ ਹੀ ਲਾਭਕਾਰੀ ਦਿਨ ਹਨ। ਇਹਨਾਂ 7 ਦਿਨਾਂ ਦੇ ਵਿੱਚ ਤੁਹਾਨੂੰ ਅਨੇਕਾਂ ਪ੍ਰਕਾਰ ਦੇ ਲਾਭ, ਧਨ ਲਾਭ, ਵੱਡੀਆਂ ਵੱਡੀਆਂ ਸਫਲਤਾਵਾਂ ਦੀ ਪ੍ਰਾਪਤੀ ਹੋਵੇਗੀ ਭਗਵਾਨ ਗਣੇਸ਼ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ। ਤਾਂ ਦੋਸਤੋ, ਕਿਸ ਪ੍ਰਕਾਰ ਇਹ ਸਮਾਂ ਰਹੇਗਾ, ਕਿਹੜੀਆਂ-ਕਿਹੜੀਆਂ 5 ਵੱਡੀ ਖੁਸ਼ਖਬਰੀਆਂ ਇਹਨਾਂ 7 ਦਿਨਾਂ ਦੇ ਵਿੱਚ ਤੁਹਾਨੂੰ ਮਿਲਣਗੀਆਂ, ਸੰਪੂਰਨ ਜਾਣਕਾਰੀ ਤੁਹਾਨੂੰ ਦੇਵਾਂਗੇ। ਅਤੇ ਤੁਹਾਡੀ ਜਾਣਕਾਰੀ ਦੇ ਲਈ ਇੱਕ ਗੱਲ ਤੁਹਾਨੂੰ ਦੱਸ ਦਈਏ ਕਿ ਜੋ 7 ਦਿਨਾਂ ਦਾ ਸਮਾਂ ਆਇਆ ਹੈ, ਭਗਵਾਨ ਗਣੇਸ਼ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਲਈ ਪੂਰੇ 5 ਸਾਲਾਂ ਦੇ ਬਾਅਦ ਇਸ ਤਰ੍ਹਾਂ ਦਾ ਸ਼ੁਭ ਸਮਾਂ ਆਇਆ ਹੈ। ਜੀ ਹਾਂ ਦੋਸਤੋ, ਇਹਨਾਂ 7 ਦਿਨਾਂ ਦਾ ਸਮਾਂ ਦੁਰਲਭ ਯੋਗ ਵਿੱਚ ਪੂਰੇ 5 ਸਾਲਾਂ ਦੇ ਬਾਅਦ ਆਇਆ ਹੈ ਤੁਹਾਡੇ ਲਈ, ਜਿਸ ਵਿੱਚ ਕਿ 5 ਵੱਡੀ ਖੁਸ਼ਖਬਰੀ ਇੱਕੋ ਸਾਥ ਹੀ ਤੁਹਾਨੂੰ ਮਿਲਣ ਵਾਲੀ ਹੈ। ਭਗਵਾਨ ਗਣੇਸ਼ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਬਰਸਣ ਵਾਲੀ ਹੈ ਇਹਨਾਂ 7 ਦਿਨਾਂ ਦੇ ਵਿੱਚ। ਅਤੇ ਦੋਸਤੋ, ਨਾਲ ਹੀ ਨਾਲ ਇਹਨਾਂ 7 ਦਿਨਾਂ ਵਿੱਚ ਤੁਹਾਨੂੰ ਕੁਝ ਸਾਵਧਾਨੀਆਂ ਵੀ ਵਰਤਣੀਆਂ ਹੋਣਗੀਆਂ, ਕੁਝ ਮਹੱਤਵਪੂਰਨ ਜ਼ਰੂਰੀ ਗੱਲਾਂ ਨੂੰ ਧਿਆਨ ਵਿੱਚ ਰੱਖਣਾ ਹੋਵੇਗਾ, ਇਹਨਾਂ 'ਤੇ ਅਮਲ ਕਰਨਾ ਹੋਵੇਗਾ, ਤਾਂ ਹੀ ਤੁਹਾਨੂੰ ਇਸ ਸਮੇਂ ਦਾ ਲਾਭ ਮਿਲੇਗਾ, ਨਹੀਂ ਤਾਂ ਕੋਈ ਲਾਭ ਨਹੀਂ ਮਿਲੇਗਾ। ਆਇਆ ਹੋਇਆ ਮੌਕਾ ਵੀ ਤੁਹਾਡੇ ਹੱਥੋਂ ਨਿਕਲ ਸਕਦਾ ਹੈ ਅਤੇ ਤੁਸੀਂ ਸਮੇਂ ਦਾ ਲਾਭ ਨਹੀਂ ਉਠਾ ਪਾਓਗੇ। ਤਾਂ ਕਿਸ ਪ੍ਰਕਾਰ ਇਸ ਸਮੇਂ ਦਾ ਲਾਭ ਲੈਣਾ ਹੈ, ਇਹ ਵੀ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। ਜੀ ਹਾਂ ਦੋਸਤੋ, ਪੂਰੀ ਵੀਡੀਓ ਦੇਖਣਾ ਬਹੁਤ ਹੀ ਮਹੱਤਵਪੂਰਨ ਵੀਡੀਓ ਹੈ। ਕਿਸ ਪ੍ਰਕਾਰ ਭਗਵਾਨ ਗਣੇਸ਼, ਮਾਤਾ ਲਕਸ਼ਮੀ ਤੁਹਾਡੇ ਉੱਪਰ ਤੁਹਾਨੂੰ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਦੀ ਪ੍ਰਾਪਤੀ ਕਰਵਾਉਣ ਵਾਲੇ ਹਨ, ਤੁਹਾਨੂੰ ਕਿਹੜੀਆਂ-ਕਿਹੜੀਆਂ ਵੱਡੀਆਂ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ, ਕਿਸ ਪ੍ਰਕਾਰ ਭਗਵਾਨ ਗਣੇਸ਼ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਉੱਪਰ ਬਰਸੇਗੀ, ਸੰਪੂਰਨ ਜਾਣਕਾਰੀ ਤੁਹਾਨੂੰ ਦੇਵਾਂਗੇ। ਜੀ ਹਾਂ ਦੋਸਤੋ, ਅੱਗੇ ਸ਼ੁਰੂ ਕਰਦੇ ਹਾਂ ਵੀਡੀਓ। ਸਭ ਤੋਂ ਪਹਿਲਾਂ ਭਗਵਾਨ ਗਣੇਸ਼, ਮਾਤਾ ਲਕਸ਼ਮੀ ਜੀ ਦੇ ਸੱਚੇ ਭਗਤ ਵੀਡੀਓ ਨੂੰ ਲਾਈਕ ਕਰ ਦੇਣਾ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਸੱਚੇ ਦਿਲ ਦੇ ਨਾਲ ਜੈ ਸ਼੍ਰੀ ਗਣੇਸ਼ ਤੇ ਜੈ ਮਾਂ ਲਕਸ਼ਮੀ ਜੀ ਦੀ ਲਿਖ ਦੇਣਾ ਜੀ। ਜੈ ਸ਼੍ਰੀ ਗਣੇਸ਼, ਜੈ ਮਾਂ ਲਕਸ਼ਮੀ ਜ਼ਰੂਰ ਲਿਖ ਦੇਣਾ ਜੀ, ਜਿਸ ਨਾਲ ਭਗਵਾਨ ਗਣੇਸ਼, ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਨੂੰ ਪ੍ਰਾਪਤ ਹੋ ਸਕੇ, ਇਹਨਾਂ ਦਾ ਆਸ਼ੀਰਵਾਦ ਤੁਹਾਨੂੰ ਮਿਲ ਸਕੇ ਤੇ ਘਰ ਪਰਿਵਾਰ ਸਾਰਾ ਹੀ ਸੁਖੀ ਵਸੇ। ਦੋਸਤੋ, ਸਮੇਂ ਨੂੰ ਜ਼ਿਆਦਾ ਨਾ ਗਵਾਉਂਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਕਿ ਕਿਸ ਪ੍ਰਕਾਰ ਰਹੇਗਾ ਰਿਧੀ ਸਿੱਧੀ ਦੇ ਦਾਤਾ ਭਗਵਾਨ ਸ਼੍ਰੀ ਗਣੇਸ਼ ਅਤੇ ਧਨ ਦੀ ਦੇਵੀ ਮਾਂ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਡੀ ਰਾਸ਼ੀ ਵਾਲਿਆਂ ਦੇ ਲਈ 12 ਜੂਨ ਤੋਂ 18 ਜੂਨ, ਯਾਨੀ ਕਿ ਜੂਨ ਮਹੀਨੇ ਦੇ ਇਹਨਾਂ 7 ਦਿਨਾਂ ਦਾ ਇਹ ਮਹੱਤਵਪੂਰਨ ਸਮਾਂ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਰਿਧੀ ਸਿੱਧੀ ਦੇ ਦਾਤਾ ਭਗਵਾਨ ਗਣੇਸ਼, ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਲਈ ਇਹ ਸਮਾਂ ਧਨ ਪ੍ਰਾਪਤੀ ਦਾ ਸਮਾਂ ਰਹਿਣ ਵਾਲਾ ਹੈ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਧਿਆਨ ਵਿੱਚ ਰੱਖਣਾ ਹੋਵੇਗਾ ਕਿ ਇਹ ਸਮਾਂ ਤੁਹਾਡੇ ਲਈ ਆਰਥਿਕ ਸਥਿਤੀ ਨੂੰ ਮਜ਼ਬੂਤ ਕਰਨ ਵਾਲਾ ਰਹੇਗਾ, ਕਿਉਂਕਿ ਇਸ ਸਮੇਂ ਵਿੱਚ ਤੁਹਾਡੇ ਲਈ ਰਾਜਯੋਗ ਅਤੇ ਗੱਜ ਕੇਸਰੀ ਯੋਗ, ਧਨ ਲਕਸ਼ਮੀ ਪ੍ਰਾਪਤੀ ਯੋਗ, ਤੋਂ ਇਸ ਸਮੇਂ ਦਾ ਤੁਹਾਨੂੰ ਲਾਭ ਉਠਾਉਣਾ ਹੈ। ਜੋ ਵੀ ਤੁਹਾਨੂੰ ਧਨ ਪ੍ਰਾਪਤੀ ਦਾ ਅਵਸਰ ਮਿਲੇ, ਉਸ ਨੂੰ ਹੱਥੋਂ ਨਹੀਂ ਜਾਣ ਦੇਣਾ। ਅਤੇ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਜੋ ਵੀ ਗ੍ਰਹਿਾਂ ਦੇ ਵਿੱਚ ਪਰਿਵਰਤਨ ਹੋਵੇਗਾ, ਤੁਹਾਡੇ ਲਈ ਲਾਭਕਾਰੀ ਰਹੇਗਾ, ਕਿਉਂਕਿ ਯੋਗ ਹੀ ਇਸ ਤਰ੍ਹਾਂ ਦੇ ਬਣ ਚੁੱਕੇ ਹਨ। ਹੁਣ ਤੁਹਾਡੇ ਲਈ ਜੋ ਵੀ ਇਸ ਤਰ੍ਹਾਂ ਦਾ ਕੰਮ ਜਿੱਥੇ ਵੀ ਬਣਦਾ ਹੈ, ਵਿਗੜ ਜਾਂਦੇ ਸੀ, ਉਹ ਹੁਣ ਭਗਵਾਨ ਗਣੇਸ਼ ਅਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਬਣਨ ਲੱਗ ਜਾਣਗੇ। ਅਤੇ ਸਭ ਤੋਂ ਵੱਡੀ ਗੱਲ, ਤੁਹਾਡੇ ਲਈ ਇਹ ਸਮਾਂ ਰਹੇਗਾ ਨੌਕਰੀ ਦੇ ਨਾਲ ਸੰਬੰਧਿਤ ਬਹੁਤ ਹੀ ਚੰਗਾ ਸਮਾਂ ਰਹੇਗਾ। ਨੌਕਰੀ ਨਾਲ ਸੰਬੰਧਿਤ ਮਤਲਬ ਜਦ ਤੁਸੀਂ ਨੌਕਰੀ ਪ੍ਰਾਪਤ ਦੀ ਚਾਹਤ ਰੱਖਦੇ ਹੋ ਤਾਂ ਮਨਚਾਹੀ ਨੌਕਰੀ ਤੁਹਾਨੂੰ ਪ੍ਰਾਪਤ ਹੋ ਸਕਦੀ ਹੈ ਇਸ ਸਮੇਂ, ਪਰੰਤੂ ਤੁਹਾਨੂੰ ਕੋਸ਼ਿਸ਼ ਕਰਨੀ ਹੋਵੇਗੀ। ਤੁਸੀਂ ਕੋਈ ਇੰਟਰਵਿਊ ਦਿੱਤਾ ਹੈ ਤਾਂ ਤੁਹਾਨੂੰ ਉਸ ਇੰਟਰਵਿਊ ਦੇ ਸਕਾਰਾਤਮਕ ਪਰਿਣਾਮ ਇਸ ਸਮੇਂ ਵਿੱਚ ਪ੍ਰਾਪਤ ਹੋਣਗੇ ਅਤੇ ਇਸ ਤਰ੍ਹਾਂ ਦੇ ਯੋਗ ਬਣਨਗੇ ਕਿ ਤੁਹਾਨੂੰ ਨੌਕਰੀ ਪ੍ਰਾਪਤੀ ਦੇ ਲਈ ਇੰਟਰਵਿਊ ਵੀ ਦੇਣਾ ਪੈ ਸਕਦਾ ਹੈ। ਤਾਂ ਤੁਸੀਂ ਬਸ ਤਿਆਰ ਰਹੋ ਸਮੇਂ ਦਾ ਲਾਭ ਉਠਾਉਣ ਦੇ ਲਈ। ਅਤੇ ਜੇਕਰ ਤੁਸੀਂ ਪਹਿਲਾਂ ਤੋਂ ਹੀ ਨੌਕਰੀ ਕਰਦੇ ਹੋ ਤਾਂ ਨੌਕਰੀ ਵਿੱਚ ਪ੍ਰਮੋਸ਼ਨ ਦੇ ਯੋਗ ਹਨ, ਵੇਤਨ ਵ੍ਰਿਧੀ ਹੋ ਸਕਦੀ ਹੈ ਤੁਹਾਡੀ। ਅਤੇ ਨਾਲ ਹੀ ਨਾਲ ਜੇਕਰ ਸਥਾਨ ਪਰਿਵਰਤਨ ਨੂੰ ਲੈ ਕੇ ਕੋਈ ਯੋਜਨਾ ਬਣਾ ਰਹੇ ਹੋ ਤਾਂ ਤੁਹਾਡਾ ਨੌਕਰੀ ਸੰਬੰਧਿਤ ਜੋ ਵੀ ਸਥਾਨ ਪਰਿਵਰਤਨ ਹੈ, ਮਨਚਾਹਿਆ ਸਥਾਨ ਤੁਸੀਂ ਚਾਹੁੰਦੇ ਹੋ, ਉਹ ਪਰਿਵਰਤਨ ਹੋ ਜਾਵੇਗਾ। ਨਿਰਾਸ਼ ਹੋਣ ਦੀ ਬਿਲਕੁਲ ਵੀ ਲੋੜ ਨਹੀਂ ਹੈ। ਨਾਲ ਹੀ ਨਾਲ ਜੇਕਰ ਤੁਸੀਂ ਬਿਜ਼ਨਸ ਵਪਾਰ ਕਰਦੇ ਹੋ ਤਾਂ ਇਸ ਸਮੇਂ ਵਿੱਚ ਬਿਜ਼ਨਸ ਵਪਾਰ ਵਿੱਚ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਖਣ ਨੂੰ ਮਿਲੇਗੀ। ਬਿਜ਼ਨਸ ਅੱਗੇ ਵਧੇਗਾ, ਚਾਰੋਂ ਤਰਫ ਤੋਂ ਲਾਭ ਮਿਲੇਗਾ ਤੁਹਾਨੂੰ। ਬਸ਼ਰਤੇ ਆਪਣੇ ਬਿਜ਼ਨਸ ਵਪਾਰ ਵਿੱਚ ਲਗਨਸ਼ੀਲ ਬਣੇ ਰਹਿਣਾ ਹੈ, ਪੂਰਨ ਰੂਪ ਤੋਂ ਸਮਰਪਿਤ ਰਹਿਣਾ ਹੈ ਅਤੇ ਇੱਕ ਸਾਵਧਾਨੀ ਛੋਟੀ ਜਿਹੀ ਇਹ ਰੱਖਣੀ ਹੈ ਕਿ ਆਪਣੇ ਸੀਕਰਟ ਕਿਸੇ ਨੂੰ ਵੀ ਨਾ ਦੱਸੋ। ਤੁਸੀਂ ਜੋ ਵੀ ਕਰਨਾ ਹੈ ਆਪ ਕਰੋ ਜਾਂ ਕਰ ਰਹੇ ਹੋ ਜਾਂ ਕਰੋਗੇ, ਕੁਝ ਨਾ ਕਿਸੇ ਨੂੰ ਦੱਸੋ, ਚੁੱਪਚਾਪ ਆਪਣੇ ਕੰਮ ਦੇ ਵਿੱਚ ਲੱਗੇ ਰਹੋ। ਸਭ ਦੇ ਲਈ ਇਹ ਨਿਯਮ ਹੈ। ਤੁਹਾਡਾ ਪਿੱਛੇ ਹੋਣਾ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਤੁਸੀਂ ਆਪਣੀ ਮਨ ਦੀਆਂ ਗੱਲਾਂ ਨੂੰ, ਦਿਲ ਦੀਆਂ ਗੱਲਾਂ ਨੂੰ ਲੋਕਾਂ ਦੇ ਸਾਹਮਣੇ ਰੱਖ ਦਿੰਦੇ ਹੋ ਕਿ ਮੈਂ ਹੁਣ ਇਹ ਕਰਨਾ ਹੈ, ਮੈਂ ਹੁਣ ਇਹ ਕਰ ਰਿਹਾ ਹਾਂ। ਇਸ ਤਰ੍ਹਾਂ ਕਰਨ ਦੇ ਨਾਲ ਕੀ ਹੁੰਦਾ ਹੈ ਕਿ ਤੁਹਾਡੀਆਂ ਗੱਲਾਂ 'ਤੇ ਲੋਕ ਗੌਰ ਕਰਦੇ ਹਨ ਅਤੇ ਅਮਲ ਕਰ ਲੈਂਦੇ ਹਨ ਅਤੇ ਤੁਸੀਂ ਅਮਲ ਨਹੀਂ ਕਰ ਪਾਉਂਦੇ, ਤਾਂ ਤੁਸੀਂ ਪਿੱਛੇ ਰਹਿ ਜਾਂਦੇ ਹੋ ਅਤੇ ਲੋਕ ਅੱਗੇ ਨਿਕਲ ਜਾਂਦੇ ਹਨ। ਤੁਹਾਡਾ ਪਿੱਛੇ ਰਹਿ ਜਾਣਾ ਇਹ ਵੀ ਇੱਕ ਕਾਰਨ ਹੈ। ਆਪਣੇ ਸੀਕਰਟ ਕਿਸੇ ਨੂੰ ਵੀ ਨਹੀਂ ਦੱਸਣੇ ਹਨ, ਚੁੱਪਚਾਪ ਆਪਣੇ ਕੰਮ ਨੂੰ ਕਰਨਾ ਹੈ। ਫਲ ਦੀ ਚਿੰਤਾ ਨਾ ਕਰੋ, ਕਿਉਂਕਿ ਫਲ ਤਾਂ ਤੁਹਾਨੂੰ ਸ਼ੁਭ ਪ੍ਰਾਪਤ ਹੋਵੇਗਾ, ਤੁਹਾਡੇ ਹਿੱਤ ਦੇ ਵਿੱਚ ਹੈ ਸਮਾਂ। ਇਸ ਲਈ ਆਪਣੇ ਆਪ ਦੇ ਮਨ ਨੂੰ ਕੰਮ ਦੇ ਵਿੱਚ ਸਮਰਪਿਤ ਰੱਖੋ, ਨਿਰਾਸ਼ ਹੋਣ ਦੀ ਲੋੜ ਨਹੀਂ ਹੈ, ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ। ਲਗਨਸ਼ੀਲ ਹੋ ਕੇ ਪੂਰੀ ਮਿਹਨਤ ਦੇ ਨਾਲ ਆਪਣੇ ਕੰਮ ਨੂੰ ਕਰੋ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਇੱਕ ਗੱਲ ਕਿ ਇਹ ਸਮਾਂ ਤੁਹਾਡੇ ਲਈ ਪ੍ਰੇਮ ਸੰਬੰਧਾਂ ਦੇ ਲਈ ਤਾਂ ਬਹੁਤ ਚੰਗਾ ਸਮਾਂ ਸਾਬਤ ਹੋਵੇਗਾ। ਜੇਕਰ ਤੁਸੀਂ ਕਿਸੇ ਨਾਲ ਪਿਆਰ ਕਰਦੇ ਹੋ, ਆਪਣੇ ਪ੍ਰੇਮ ਦਾ ਇਜ਼ਹਾਰ ਕਰਨਾ ਚਾਹੁੰਦੇ ਹੋ, ਤੁਹਾਡੇ ਪੱਖ ਵਿੱਚ ਜਾਵੇਗਾ ਇਹ ਫੈਸਲਾ ਜੋ ਵੀ ਹੋਵੇਗਾ। ਇਹ ਸਮਾਂ ਚੰਗਾ ਸਾਬਤ ਹੋਵੇਗਾ। ਵਿਆਹ ਸੰਬੰਧੀ ਚੰਗੇ ਪ੍ਰਸਤਾਵ ਤੁਹਾਡੇ ਘਰ ਵਿੱਚ ਆਉਣਗੇ ਅਤੇ ਚੰਗੇ ਜੀਵਨ ਸਾਥੀ ਦਾ ਚੁਣਾਵ ਕਰ ਪਾਓਗੇ। ਮਨਚਾਹਿਆ ਪ੍ਰੇਮ ਮਿਲੇਗਾ। ਪ੍ਰੇਮ ਸੰਬੰਧਾਂ ਦੇ ਲਈ ਵੀ ਇਹ ਸਮਾਂ ਚੰਗਾ ਹੈ। ਘਰ ਪਰਿਵਾਰ ਵਿੱਚ ਖੁਸ਼ੀ ਨੁਮਾ ਵਾਤਾਵਰਨ ਰਹੇਗਾ। ਘਰ ਪਰਿਵਾਰ ਵਿੱਚ ਜੇਕਰ ਕਿਸੇ ਪ੍ਰਕਾਰ ਦੀ ਕੋਈ ਅਣਬਣ ਚੱਲ ਰਹੀ ਹੈ, ਉਹ ਅਣਬਣ ਦੂਰ ਹੋਣ ਵਾਲੀ ਹੈ। ਪ੍ਰੇਮ ਵਧੇਗਾ। ਘਰ ਪਰਿਵਾਰ ਵਿੱਚ ਸਕੇ ਸੰਬੰਧੀਆਂ ਦੇ ਕੋਈ ਵੀ ਝਗੜਾ ਚੱਲ ਰਿਹਾ ਹੈ ਆਪਣੇ ਰਿਸ਼ਤੇਦਾਰਾਂ ਦੇ ਨਾਲ ਕਿਸੇ ਪ੍ਰਕਾਰ ਦਾ, ਤਾਂ ਇਸ ਤਰ੍ਹਾਂ ਦੇ ਯੋਗ ਬਣ ਰਹੇ ਹਨ ਕਿ ਪ੍ਰੇਮ ਵਧੇਗਾ, ਉਹ ਝਗੜਾ ਵੀ ਖਤਮ ਹੋਵੇਗਾ, ਆਪਸ ਦੇ ਵਿੱਚ ਮਿਲ ਜੁਲ ਕੇ ਰਹੋਗੇ। ਤੁਹਾਨੂੰ ਦੱਸ ਦਈਏ ਕਿ ਜੋ ਲੋਕ ਸੰਤਾਨ ਪ੍ਰਾਪਤੀ ਦੇ ਇੱਛੁਕ ਹਨ ਜਾਂ ਕਿਸੇ ਕਾਰਨ ਦੇ ਨਾਲ ਉਹਨਾਂ ਨੂੰ ਸੰਤਾਨ ਪ੍ਰਾਪਤੀ ਦਾ ਸੁੱਖ ਪ੍ਰਾਪਤ ਨਹੀਂ ਹੋ ਰਿਹਾ, ਤਾਂ ਇਸ ਸਮੇਂ ਵਿੱਚ ਸੰਤਾਨ ਪ੍ਰਾਪਤੀ ਦਾ ਸੁੱਖ ਵੀ ਪ੍ਰਾਪਤ ਹੋਣ ਵਾਲਾ ਹੈ। ਉਹਨਾਂ ਨੂੰ ਸੰਤਾਨ ਪ੍ਰਾਪਤੀ ਦਾ ਸੁੱਖ ਪ੍ਰਾਪਤ ਹੋਵੇਗਾ। ਇੰਨਾ ਚੰਗਾ ਸਮਾਂ ਹੈ ਕਿ ਕਿਲਕਾਰੀਆਂ ਗੂੰਜਣਗੀਆਂ ਘਰ ਵਿੱਚ, ਘਰ ਪਰਿਵਾਰ ਵਿੱਚ ਤੁਹਾਨੂੰ ਮਠਿਆਈ ਵੰਡਣੀ ਪੈ ਸਕਦੀ ਹੈ। ਇੰਨਾ ਚੰਗਾ ਸਮਾਂ ਰਹੇਗਾ, ਨਿਰਾਸ਼ ਹੋਣ ਦੀ ਲੋੜ ਨਹੀਂ ਹੈ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਸੰਤਾਨ ਦੀ ਤਰਫ ਤੋਂ ਤੁਹਾਨੂੰ ਕੋਈ ਸ਼ੁਭ ਸਮਾਚਾਰ ਮਿਲ ਸਕਦਾ ਹੈ। ਸ਼ੁਭ ਸਮਾਚਾਰ ਮਤਲਬ ਕਿ ਜੋ ਤੁਹਾਡੀ ਸੰਤਾਨ ਹੈ ਕੁਝ ਇਸ ਤਰ੍ਹਾਂ ਦਾ ਕਰੇਗੀ ਜਿਸ ਨਾਲ ਤੁਹਾਡਾ ਨਾਮ ਰੋਸ਼ਨ ਹੋਵੇਗਾ। ਕੁਝ ਵੀ ਕਰੇ ਤੁਹਾਡਾ ਨਾਮ ਰੋਸ਼ਨ ਹੋਵੇਗਾ। ਕੈਰੀਅਰ ਦੇ ਨਾਲ ਸੰਬੰਧਿਤ ਸੰਤਾਨ ਕੋਈ ਚੰਗਾ ਲਾਭ ਮਿਲੇਗਾ। ਇਸ ਸਮੇਂ ਵਿੱਚ ਜੋ ਲੋਕ ਵਿਦੇਸ਼ ਵਿੱਚ ਜਾ ਕੇ ਨੌਕਰੀ ਜਾਂ ਪੜ੍ਹਾਈ ਕਰਨ ਦਾ ਸੁਪਨਾ ਦੇਖ ਰਹੇ ਹਨ, ਤਾਂ ਇਹ ਸੁਪਨਾ ਇਸ ਸਮੇਂ ਪੂਰਾ ਹੋ ਜਾਵੇਗਾ। ਵਿਦੇਸ਼ ਵਿੱਚ ਜਾਣ ਦਾ ਤੁਹਾਨੂੰ ਅਵਸਰ ਪ੍ਰਾਪਤ ਹੋਵੇਗਾ। ਬਿਜ਼ਨਸ ਵਪਾਰ ਦੇ ਨਾਲ ਸੰਬੰਧਿਤ ਵੀ ਸਮਾਂ ਤੁਹਾਡੇ ਲਈ ਸ਼ੁਭ ਤੇ ਮੰਗਲਕਾਰੀ ਰਹੇਗਾ। ਗ੍ਰਹਿ ਨਕਸ਼ਤਰਾਂ ਦੇ ਵਿੱਚ ਜੋ ਪਰਿਵਰਤਨ ਹੋਵੇਗਾ ਤੁਹਾਡੇ ਲਈ ਬਹੁਤ ਹੀ ਚੰਗੇ ਧਨ ਪ੍ਰਾਪਤੀ ਦਾ ਨਿਰਮਾਣ ਕਰੇਗਾ। ਇਸ ਸਮੇਂ ਵਿੱਚ ਤੁਹਾਨੂੰ ਨਾਲ ਹੀ ਨਾਲ ਦੱਸ ਦਈਏ, ਜੋ ਲੋਕ ਨਵਾਂ ਵਾਹਨ ਖਰੀਦਣਾ ਚਾਹੁੰਦੇ ਹਨ ਉਹਨਾਂ ਨੂੰ ਵਾਹਨ ਸੁੱਖ ਦੀ ਵੀ ਪ੍ਰਾਪਤੀ ਹੋਵੇਗੀ। ਨਵਾਂ ਮਕਾਨ ਖਰੀਦਣਾ ਚਾਹੁੰਦੇ ਹਨ ਤਾਂ ਮਕਾਨ ਵੀ ਖਰੀਦ ਸਕਦੇ ਹਨ ਇਸ ਸਮੇਂ ਵਿੱਚ। ਅਤੇ ਨਾਲ ਹੀ ਨਾਲ ਪ੍ਰਾਪਰਟੀ ਵਿੱਚ ਨਿਵੇਸ਼ ਕਰਨਾ ਚਾਹੁੰਦੇ ਹਨ ਤਾਂ ਪ੍ਰਾਪਰਟੀ ਵਿੱਚ ਵੀ ਨਿਵੇਸ਼ ਕਰਨਾ ਉਹਨਾਂ ਦੇ ਲਈ ਫਾਇਦੇਮੰਦ ਸਾਬਤ ਹੋਵੇਗਾ। ਤਾਂ ਪ੍ਰਾਪਰਟੀ ਸੰਬੰਧੀ ਸਮਾਂ ਤਾਂ ਬਹੁਤ ਹੀ ਚੰਗਾ ਰਹੇਗਾ ਤੁਹਾਡੇ ਲਈ। ਨਾਲ ਹੀ ਨਾਲ ਜੋ ਲੋਕ ਸ਼ੇਅਰ ਮਾਰਕੀਟ ਦੇ ਨਾਲ ਜੁੜੇ ਹਨ ਉਹਨਾਂ ਦੇ ਲਈ ਵੀ ਸਮਾਂ ਚੰਗਾ ਰਹੇਗਾ। ਤੇ ਤੁਹਾਨੂੰ ਇੱਕ ਗੱਲ ਦੱਸ ਦਈਏ ਕਿ ਤੁਹਾਨੂੰ ਕਾਮਯਾਬ ਹੋਣ ਤੋਂ ਗਲਤ ਸੰਗਤ ਦਾ ਸਾਥ ਛੱਡਣਾ ਹੋਵੇਗਾ। ਕਾਮਯਾਬ ਦਾ ਮਤਲਬ ਤੁਹਾਨੂੰ ਆਪਣੇ ਜੀਵਨ ਵਿੱਚ ਕੁਝ ਕਰਨਾ ਹੈ ਤਾਂ ਅੱਗੇ ਵਧਣਾ ਹੈ ਤਾਂ ਗਲਤ ਸੰਗਤ ਦਾ ਸਾਥ ਛੱਡਣਾ ਹੋਵੇਗਾ। ਗਲਤ ਸੰਗਤ ਵਿੱਚ ਜੇਕਰ ਕੋਈ ਮਦੁਰਾ ਪਾਨ ਕਰਦੇ ਹੋ, ਕੋਈ ਨਸ਼ਾ ਕਰਦੇ ਹੋ, ਇਸ ਤਰ੍ਹਾਂ ਦੇ ਦੋਸਤਾਂ ਨੂੰ ਆਪਣੇ ਜੀਵਨ ਦੇ ਵਿੱਚੋਂ ਕੱਢਣਾ ਹੋਵੇਗਾ ਤਾਂ ਤੁਸੀਂ ਕਾਮਯਾਬ ਹੋਣਾ ਹੈ। ਕੁਝ ਸਮੇਂ ਦੇ ਲਈ ਗਲਤ ਸੰਗਤ ਨੂੰ ਛੱਡ ਦਿਓ। ਆਪਣੇ ਲਈ ਇਸ ਤਰ੍ਹਾਂ ਕਰਨਾ ਲਾਈਫ ਚੇਂਜਿੰਗ ਸਾਬਤ ਹੋਵੇਗਾ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ।